ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਕਿਉਂ ਭੱਜ ਗਏ ਪੰਜਾਬ ਤੋਂ? ਕਿਉਂ ਪੰਜਾਬ ਨੂੰ ਲਵਾਰਸ ਛੱਡ ਕੇ ਗੁਜਰਾਤ ਚਲੇ ਗਏ? 2 ਦਿਨਾਂ ਦਾ ਦੌਰਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਵੱਲੋਂ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਹਲਕਿਆਂ ਦਾ ਕੀਤਾ ਗਿਆ। ਗੱਲ ਪੁੱਛਣ ਵਾਲੀ ਹੈ ਕਿ ਸੁਪਰੀਮੋ ਅਰਵਿੰਦ kejriwal ਨੇ 2 ਦਿਨਾਂ ਦੇ ਵਿੱਚ ਸਾਰੇ ਪੰਜਾਬ ਨੂੰ ਕਵਰ ਕਰ ਲਿਆ? ਕੀ ਸਾਰੇ ਪੰਜਾਬ ਦਾ ਜਾਇਜ਼ਾ ਲਿਆ? ਇੱਕ ਪਾਸੇ ਕਹਿੰਦੇ ਸੀ ਕਿ ਪੰਜਾਬ ਲਈ ਖੜਾਂਗੇ, ਪੰਜਾਬ ਲਈ ਮਰਾਂਗੇ, ਜਿੱਥੋਂ ਮਰਜ਼ੀ ਹੋਵੇ ਅਸੀਂ ਪੈਸਾ ਮੁਹੱਈਆ ਕਰਵਾਵਾਂਗੇ ਪੰਜਾਬ ਦੇ ਲੋਕਾਂ ਨੂੰ। ਇਹ ਖੁਦ ਜ਼ਬਾਨੀ ਹੈ, ਖੁਦ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦਾ। ਲੇਕਿਨ ਅਰਵਿੰਦ kejriwal ਦੀ 2 ਦਿਨ ਦੇ ਵਿੱਚ ਹੀ ਹਵਾ ਟਾਈਟ ਹੋ ਗਈ, ਗੁਜਰਾਤ ਚਲੇ ਗਏ ਨੇ। 2 ਦਿਨਾਂ ਦੇ ਵਿੱਚ ਕੀ ਸਾਰਾ ਪੰਜਾਬ ਕਵਰ ਕਰ ਲਿਆ ਗਿਆ? ਸਾਰੇ ਪੰਜਾਬ ਦੇ ਹਲਕਿਆਂ ਦਾ ਜਾਇਜ਼ਾ ਲੈ ਲਿਆ ਅਰਵਿੰਦ kejriwal ਨੇ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਜੇਰੇ ਇਲਾਜ ਦੇ ਲਈ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ। ਅਮਨ ਅਰੋੜਾ ਸੀ, ਹਰਪਾਲ ਸਿੰਘ ਚੀਮਾ ਸੀ, ਕੁਲਤਾਰ ਸਿੰਘ ਸੰਧਵਾਂ ਸੀ। ਆਖਰਕਾਰ ਕਿਉਂ ਮੋਹ ਭੰਗ ਹੋ ਗਿਆ ਅਰਵਿੰਦ kejriwal ਦਾ? ਕਿਉਂਕਿ ਅਰਵਿੰਦ kejriwal ਜਿਹੜੇ ਵੀ ਹਲਕੇ ਦੇ ਵਿੱਚ ਗਏ, ਉਸ ਹਲਕੇ ਦੇ ਵਿੱਚ ਅਰਵਿੰਦ kejriwal ਦਾ ਵੱਡੇ ਪੱਧਰ ਤੇ ਵਿਰੋਧ ਹੋਇਆ। ਲੋਕਾਂ ਨੇ ਖਰੀਆਂ ਖਰੀਆਂ ਸੁਣਾਈਆਂ ਕਿ ਤੁਸੀਂ ਦਿੱਲੀ ਚਲੇ ਜਾਓ, ਅਸੀਂ ਪੰਜਾਬ ਨੂੰ ਆਪੇ ਆਬਾਦ ਕਰ ਲਵਾਂਗੇ। ਪੰਜਾਬ ਮਰਿਆ ਨਹੀਂ, ਪੰਜਾਬ ਬਰਬਾਦ ਨਹੀਂ ਹੋਇਆ, ਸਾਡੇ ਹੌਸਲੇ ਬੁਲੰਦ ਨੇ, ਸਾਡੇ ਵਿੱਚ ਜਜ਼ਬਾ ਹੈ, ਸਾਨੂੰ ਤੁਹਾਡੇ ਪੈਸੇ ਦੀ ਲੋੜ ਨਹੀਂ, ਅਸੀਂ ਆਪਣੇ ਬਲ ਬੂਤੇ ਉੱਤੇ ਪੰਜਾਬ ਨੂੰ ਆਬਾਦ ਕਰਾਂਗੇ। ਕਿਉਂਕਿ ਅਰਵਿੰਦ kejriwal ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਕਰਤਾ ਧਰਤਾ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਪੁੱਛ ਕੇ ਫੈਸਲਾ ਕਰਨਾ ਸੀ ਸੁਪਰੀਮੋ ਅਰਵਿੰਦ kejriwal ਨੇ। ਅਰਵਿੰਦ kejriwal ਕਿਸੇ ਵੀ ਪੈਕੇਜ ਦਾ ਐਲਾਨ ਆਪਣੇ ਪੱਧਰ ਤੇ ਕਰ ਸਕਦਾ ਸੀ, ਲੇਕਿਨ ਜਦੋਂ ਪੈਸਾ ਹੈ ਹੀ ਨਹੀਂ, ਜਦੋਂ ਖਜ਼ਾਨਾ ਖਾਲੀ ਹੈ, ਕਿਉਂਕਿ 60,000 ਕਰੋੜ ਰੁਪਏ ਦੀ ਮੰਗ ਵਾਰ-ਵਾਰ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੋਲੋਂ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 9 ਸਤੰਬਰ ਨੂੰ ਆਉਣਗੇ। 9 ਸਤੰਬਰ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਹੰਗਾਮੀ ਮੀਟਿੰਗ ਸੱਦ ਲਈ ਹੈ, ਜਿਹੜੀ ਕਿ ਹਸਪੀਟਲ ਦੇ ਵਿੱਚੋਂ ਹੀ ਕੀਤੀ ਜਾਵੇਗੀ ਆਨਲਾਈਨ ਪ੍ਰਕਿਰਿਆ ਰਾਹੀਂ। ਇੱਧਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਡੰਡਿਓ ਡੰਡੀ ਹੋ ਗਏ, ਦਿੱਲੀ, ਦਿੱਲੀ ਤੋਂ ਗੁਜਰਾਤ ਚਲੇ ਗਏ। ਕੀ ਗੁਜਰਾਤ ਦੇ ਵਿੱਚ ਹੜ੍ਹ ਆਏ ਹੋਏ ਨੇ? ਕੀ ਗੁਜਰਾਤ ਦੇ ਵਿੱਚ ਕੋਈ ਭੁਚਾਲ ਆਇਆ ਹੋਇਆ ਹੈ?
2 ਦਿਨ ਤੋਂ ਵੱਧ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਨਹੀਂ ਟਿਕੇ ਪੰਜਾਬ ਦੇ ਵਿੱਚ, ਕਿਉਂਕਿ ਹਰ ਹਲਕੇ ਦੇ ਵਿੱਚ ਕਿਤੇ ਥੋੜਾ ਤੇ ਕਿਤੇ ਬਹੁਤਾ ਤੇ ਕਿਤੇ ਬਹੁਤ ਜ਼ਿਆਦਾ ਵਿਰੋਧ ਹੋਇਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦਾ। ਇਸ ਕਰਕੇ ਪੰਜਾਬ ਨੂੰ ਛੱਡ ਕੇ ਦਿੱਲੀ ਚਲੇ ਗਏ। ਹੁਣ ਖਬਰਾਂ ਆ ਰਹੀਆਂ ਨੇ ਕਿ ਉਹ ਗੁਜਰਾਤ ਦੇ ਦੌਰੇ ਤੇ ਨੇ। ਭਾਈ, ਤੁਹਾਨੂੰ ਤੁਹਾਡੀ ਸਿਆਸਤ ਮੁਬਾਰਕ। ਪੰਜਾਬ ਦੇ ਲੋਕ ਕਹਿ ਰਹੇ ਨੇ, ਭਾਈ ਤੁਸੀਂ ਪੰਜਾਬ ਦੇ ਹਮਦਰਦੀ ਨਹੀਂ, ਤੁਸੀਂ ਪੰਜਾਬ ਦੇ ਲਈ ਨਹੀਂ ਖੜੋਗੇ, ਤੁਸੀਂ ਪੰਜਾਬ ਦੇ ਲਈ ਨਹੀਂ ਮਰੋਗੇ, ਇਸ ਲਈ ਤੁਹਾਡਾ ਜਾਇਜ਼ੇ ਲੈਣਾ ਕੋਈ ਏਡੀ ਵੱਡੀ ਗੱਲ ਨਹੀਂ ਹੈ। ਤੁਸੀਂ ਜਾਇਜ਼ੇ ਲੈਣ ਆਉਂਦੇ ਹੋ, ਲੇਕਿਨ ਮੁਆਵਜ਼ੇ ਦਾ ਐਲਾਨ ਕਿਹਨੇ ਕਰਨਾ ਹੈ? ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਸੀਂ ਸ਼ਲਾਘਾ ਕਰਦੇ ਹਾਂ। ਉਹ ਕਹਿੰਦੇ ਨੇ ਕਿ ਜੇਕਰ ਸੈਂਟਰ ਸਰਕਾਰ ਸਾਡਾ ਪੈਸਾ 60,000 ਕਰੋੜ ਰੁਪਏ ਸਾਨੂੰ ਦੇ ਦੇਵੇ ਤੇ ਅਸੀਂ 17,000 ਨਹੀਂ, ਅਸੀਂ 50,000 ਪ੍ਰਤੀ ਏਕੜ ਦੇ ਹਿਸਾਬ ਨਾਲ ਪੰਜਾਬ ਦੇ ਲੋਕਾਂ ਨੂੰ ਨੁਕਸਾਨੀ ਗਈ ਫਸਲ ਦਾ ਮੁਆਵਜ਼ਾ ਦੇਵਾਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਟੈਂਡ ਲੈਣਗੇ, ਇਹਦੇ ਉੱਤੇ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਇਸ ਕਰਕੇ ਵੱਧ ਤੋਂ ਵੱਧ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਪੰਜਾਬ ਦੇ ਕਿਸਾਨਾਂ ਨੂੰ ਦਿੱਤਾ ਜਾਵੇ। ਲੇਕਿਨ ਆਮ ਆਦਮੀ ਪਾਰਟੀ ਦੇ ਸੁਪਰੀਮੋ ਦਾ ਵਿਰੋਧ ਹੋਇਆ, ਵਿਰੋਧ ਅਤੇ ਡਰਦੇ ਹੋਏ ਦਿੱਲੀ, ਦਿੱਲੀ ਤੋਂ ਹੁਣ ਗੁਜਰਾਤ ਚਲੇ ਗਏ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੇ ਦਿਲ ਦੇ ਵਿੱਚ ਜੇਕਰ ਦਰਦ ਸੀ ਪੰਜਾਬੀਆਂ ਪ੍ਰਤੀ, ਜੇਕਰ ਵਾਕਿਆ ਹੀ ਉਹ ਇਮੋਸ਼ਨਲੀ, ਭਾਵਨਾਤਮਿਕ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਜੁੜੇ ਹੋਏ ਨੇ, ਐਟਲੀਸਟ ਉਹਨਾਂ ਨੂੰ 15 ਤੋਂ 20 ਦਿਨ ਪੰਜਾਬ ਦੇ ਵਿੱਚ ਰਹਿਣਾ ਚਾਹੀਦਾ ਸੀ, ਜਿੰਨੀ ਦੇਰ ਤੱਕ ਹੜ੍ਹਾਂ ਦੀ ਸਥਿਤੀ ਜਿਹੜੀ ਹੈ ਸਹੀ ਨਹੀਂ ਹੋ ਜਾਂਦੀ। ਤੇ ਉਹ ਕਹਿੰਦੇ ਨੇ ਚੰਦਾ ਇਕੱਠਾ ਕਰਾਂਗੇ। ਭਾਈ, ਚੰਦਾ ਇਕੱਠਾ ਕਰਕੇ ਤੁਸੀਂ ਪੰਜਾਬ ਨੂੰ ਆਬਾਦ ਨਹੀਂ ਕਰ ਸਕਦੇ, ਕਿਉਂਕਿ ਪੰਜਾਬ ਦੇ ਲਗਭਗ 10 ਜ਼ਿਲ੍ਹੇ ਪੂਰੀ ਤਰ੍ਹਾਂ ਹੜ੍ਹਾਂ ਦੇ ਪਾਣੀ ਦੇ ਨਾਲ ਤਬਾਹ ਹੋ ਗਏ। ਉਹ ਹੜ੍ਹਾਂ ਦੇ ਨਾਲ ਫਸਲ ਤੇ ਬਰਬਾਦ ਹੋਈ ਹੋਈ, ਨਾਲ ਘਰ ਵੀ ਨੁਕਸਾਨੇ ਗਏ, ਪਸ਼ੂ ਵੀ ਨੁਕਸਾਨੇ ਗਏ। ਉਹਨਾਂ ਨੂੰ ਆਬਾਦ ਕਰਨ ਲਈ ਚੰਦੇ ਦੇ ਇਕੱਠੇ ਕੀਤੇ ਹੋਏ ਪੈਸੇ ਨਾਲ ਪੰਜਾਬ ਆਬਾਦ ਨਹੀਂ ਹੋਣਾ। ਪੰਜਾਬੀ ਕਹਿ ਰਹੇ ਨੇ ਕਿ ਅਸੀਂ ਆਪਣੇ ਬਲਬੂਤੇ, ਸਾਡੇ ਗਾਇਕ ਸਾਡੇ ਨਾਲ ਨੇ, ਸਾਡੇ ਸਿੰਗਰ ਸਾਡੇ ਨਾਲ ਨੇ, ਸਾਡਾ ਹਰ ਭਾਈਚਾਰੇ ਦਾ ਵਰਗ ਸਾਡੇ ਨਾਲ ਹੈ, ਅਸੀਂ ਆਪਣੇ ਬਲਬੂਤੇ ਤੇ ਪੰਜਾਬ ਨੂੰ ਆਬਾਦ ਕਰ ਲਵਾਂਗੇ। ਧੰਨਵਾਦ।